ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਸਟਿਚਿੰਗ ਆਈਡੀਆਜ਼ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਜਿਹੜੇ ਸੂਟ ਨੇ ਬਣ ਕੇ ਰੈਡੀ ਹੋਏ ਨੇ, ਕਸਟਮਰ ਦੀ ਡਿਮਾਂਡ ਤੇ ਉਹਨਾਂ ਨੂੰ ਡਿਜ਼ਾਈਨ ਨਾਲ ਆਪਾਂ ਰੈਡੀ ਕੀਤਾ। ਇਹ ਜਿਹੜੇ ਆਪਾਂ ਇਹ ਸੂਟ ਰੈਡੀ ਕੀਤੇ ਨੇ, ਕਸਟਮਰ ਨੇ ਆਪਾਂ ਨੂੰ ਕਿਹਾ ਸੀ ਤੁਸੀਂ ਆਪਣੀ ਚੋਇਸ ਅਕੋਰਡਿੰਗ ਸਾਡੇ ਸੂਟ ਰੈਡੀ ਕਰ ਦਿਓ। ਬਾਕੀ ਜੇ ਕਸਟਮਰ ਆਪਣੇ ਡਿਜ਼ਾਈਨ ਭੇਜਦੇ ਨੇ ਤਾਂ ਸੇਮ ਉਵੇਂ ਦਾ ਵੀ ਬਣ ਜਾਂਦਾ, ਪਰ ਜਦੋਂ ਹਨਾ ਆਪਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਸੂਟ ਬਣਾਇਓ, ਤਾਂ ਅਸੀਂ ਹਨਾ ਨਵੇਂ ਤੋਂ ਨਵੇਂ ਕੋਸ਼ਿਸ਼ ਹੁੰਦੀ ਹੈ ਵੀ ਸੋਹਣੇ ਤੋਂ ਸੋਹਣੇ ਡਿਜ਼ਾਈਨ ਨੇ ਜਿਹੜੇ ਉਹ ਆਪਾਂ ਬਣਾ ਕੇ ਰੈਡੀ ਕਰੀਏ। ਪਿਛਲੀ ਵੀਡੀਓ 'ਚ ਆਪਾਂ ਸਟਿਚਿੰਗ ਆਈਡੀਆਜ਼ 'ਚ ਮੈਂ ਆਪਣੇ ਡਿਜ਼ਾਈਨ ਉਹ ਵੀ ਮੈਂ ਖੁਦ ਬਣਾਏ ਸੀ ਜਿਹੜੇ ਉਹ ਸ਼ੇਅਰ ਕੀਤੇ ਸੀ ਤੁਹਾਡੇ ਨਾਲ, ਤੇ ਉਹੀ ਆਪਣੇ ਡਿਜ਼ਾਈਨ ਦੇਖ ਕੇ ਕਾਫੀ ਕਸਟਮਰਸ ਨੇ ਆਪਾਂ ਨੂੰ ਸਟਿਚਿੰਗ ਦੇ ਆਰਡਰ ਦਿੱਤੇ ਸੀ। ਅੱਜ ਵਾਲੇ ਜਿਹੜੇ ਡਿਜ਼ਾਈਨ ਨੇ ਉਹ ਵੀ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ, ਬਹੁਤ ਹੀ ਸੋਹਣੇ ਜਿਹੜੇ ਸਟਿਚਿੰਗ ਆਈਡੀਆਜ਼ ਨੇ। ਜਿਹੜੇ ਡਿਜ਼ਾਈਨ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਜੇ ਡਿਜ਼ਾਈਨ ਸਾਡੇ ਪਸੰਦ ਆਏ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਪਹਿਲਾ ਸੂਟ ਆਪਾਂ ਦਿਖਾਉਣਾ, ਸਾਰੇ ਜੀ ਕਾਟਨ ਸਟੱਫ ਦੇ ਰਹਿਣਗੇ। ਪਹਿਲਾ ਸੂਟ ਇਹ ਹੈ ਜੀ, ਬਹੁਤ ਹੀ ਸੋਹਣਾ ਗ੍ਰੀਨ ਸ਼ੇਡ ਦਾ, ਬਹੁਤ ਹੀ ਨਵਾਂ ਜਿਹਾ ਕਲਰ ਹੈ, ਇਸ ਤਰ੍ਹਾਂ ਦਾ ਬਣਿਆ ਹੋਇਆ। ਦੇਖੋ ਨੈਕ ਡਿਜ਼ਾਈਨ ਬਣਿਆ ਹੋਇਆ, ਲੇਸਿਸ ਇਸ 'ਚ ਨਾ ਤਿੰਨ ਚਾਰ ਤਰ੍ਹਾਂ ਦੀਆਂ ਲੇਸਿਸ ਲਾਈ ਗਈਆਂ ਨੇ, ਸੋਬਰ ਜਿਹਾ ਡਿਜ਼ਾਈਨ ਬਣਿਆ। ਇਹ ਨਹੀਂ ਹੈ ਵੀ ਕਾਫੀ ਤਰ੍ਹਾਂ ਦੀਆਂ ਲੇਸਿਸ ਲੱਗੀਆਂ ਔਰ ਲੱਗੂਗਾ ਨਹੀਂ, ਬਹੁਤ ਹੀ ਸੋਬਰ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਇਸ ਤਰ੍ਹਾਂ ਜਿਹੜੀ ਆ ਕਾਫੀ ਦੋ ਇੰਚ ਚੌੜੀ ਲੇਸ ਪਾਈ ਗਈ ਹੈ ਸੈਂਟਰ 'ਚ, ਤੇ ਜਿਹੜੇ ਬਟਨ ਨੇ ਉਹ ਮੜਾ ਕੇ ਲਾਏ ਗਏ ਨੇ ਸੇਮ ਸਟੱਫ ਦੇ ਨਾਲ ਦੇ। ਤੇ ਇਸ ਤੋਂ ਬਾਅਦ ਇਹ ਹੋ ਗਈ, ਇਹ ਵਾਲੀ ਲੈਸ ਲਾਈ ਗਈ ਹੈ ਪੈਚ ਪਾ ਕੇ, ਤੇ ਇਸ 'ਚ ਪੇਸਟ ਪੇਪਰ ਪਾ ਕੇ ਆਪਾਂ ਨੈਕ ਡਿਜ਼ਾਈਨ ਬਣਾਇਆ ਤੇ ਡਬਲ ਲੇਸ ਨਾਲ ਇਹਨੂੰ ਸੈਂਟਰ ਪੈਨਲ ਦਿੱਤੇ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ ਸੂਟ ਦਾ। ਇਹ ਜੀ ਦੁਪੱਟਾ ਸੂਟ ਨੇ, ਪ੍ਰਿੰਟਡ ਦੁਪੱਟਾ ਦੇ ਨਾਲ, ਉਹਨੂੰ ਵੀ ਆਪਾਂ ਫੋਰ ਸਾਈਡ ਲੇਸ ਇਸੇ ਤਰ੍ਹਾਂ ਦੀ ਸੇਮ ਲਾਈ ਆ। ਜੇ ਤੁਸੀਂ ਵੀ ਐਵੇਂ ਦੇ ਰੈਡੀ ਕਰਾਉਣੇ ਨੇ, ਆਪਣੇ ਕੋਲੇ ਕਾਟਨ ਦੁਪੱਟਾ ਸੂਟ ਅਵੇਲੇਬਲ ਨੇ, ਰੈਡੀ ਕਰਾ ਸਕਦੇ ਹੋ। ਬਾਜੂ ਦਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਇਸ ਤਰ੍ਹਾਂ ਬਾਜੂ ਦਾ ਡਿਜ਼ਾਈਨ ਬਣਿਆ, ਬਹੁਤ ਹੀ ਸੋਹਣੀ ਜਿਹੜੀ ਲੇਸ ਹੈ ਬਾਜੂ ਤੇ ਲਾਈ ਗਈ ਹੈ। ਇਸ ਚੀਜ਼ 'ਚ ਵੀ ਪੇਸਟ ਪੇਪਰ ਪਾਇਆ ਗਿਆ ਤੇ ਇਸ ਨੂੰ ਹਲਕਾ ਜਿਹਾ ਜਿਹੜਾ ਕੱਟ ਦਿੱਤਾ ਗਿਆ ਬਾਜੂ ਦੇ ਉੱਪਰ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਅੱਗੇ ਜੀ ਨੀਚੇ ਦੇਖੋ ਤੁਸੀਂ ਘੇਰੇ ਤੱਕ, ਘੇਰੇ ਤੇ ਵੀ ਇਸ ਤਰ੍ਹਾਂ ਜਿਹੜੀ ਉੱਪਰ ਪੱਟੀ ਗਲੇ ਤੇ ਪਾਈ ਗਈ ਸੀ ਲੇਸ, ਉਹ ਸੇਮ ਹੈ ਜਿਹੜੀ ਘੇਰੇ ਤੇ ਪਾਈ ਗਈ ਹੈ, ਤੇ ਪੇਸਟ ਪੇਪਰ ਨਾਲ ਹੀ ਇਹ ਜਿਹੜਾ ਬਣਾਇਆ ਗਿਆ। ਤੇ ਆਪਾਂ ਬੈਕ ਸਾਈਡ ਵੀ ਖਾਲੀ ਨਹੀਂ ਰੱਖੀ, ਬੈਕ ਸਾਈਡ ਤੇ ਵੀ ਸਿੰਪਲ ਜਿਹੀ ਲੇਸ ਦਿੱਤੀ ਹੈ। ਬਾਕੀ ਇਹਦੇ ਨਾਲ ਜਿਹੜੀ ਬਾਟਮ ਸੀ, ਬਾਟਮ ਤੇ ਆਪਾਂ ਨੇ ਜੁਆਇੰਟ ਲੇਸ ਪਾਈ ਹੈ, ਜੁਆਇੰਟ ਲੇਸ ਨਾਲ ਜਿਹੜੇ ਇਹਦੇ ਪੌਂਚੇ ਬਣਾਏ ਗਏ ਨੇ ਇਸ ਤਰ੍ਹਾਂ। ਬਹੁਤ ਹੀ ਸੋਬਰ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ। ਸਟ੍ਰੇਟ ਸਲਵਾਰ ਬਣਾਈ ਗਈ ਹੈ ਇਹ। ਬਹੁਤ ਹੀ ਖੂਬਸੂਰਤ ਜਿਹਾ ਜਿਹੜਾ ਆਪਣਾ ਸਟਿਚਿੰਗ ਡਿਜ਼ਾਈਨ ਸੀ। ਸਕਰੀਨਸ਼ਾਟ ਲੈ ਲਿਆ ਕਰੋ, ਜਿਨ੍ਹਾਂ ਦੇ ਵੀ ਆਰਡਰ ਚੱਲ ਰਹੇ ਨੇ ਵੀ ਸਾਡੇ ਸੂਟ ਤੇ ਇਹ ਵਾਲਾ ਡਿਜ਼ਾਈਨ ਕਰ ਦਿਓ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਜੇ ਚੇਂਜ ਵਗੈਰਾ ਕਰਾਉਣੇ ਹੁੰਦਾ ਤੁਸੀਂ ਦੱਸ ਦਿਆ ਕਰੋ ਵੀ ਸਾਨੂੰ ਐਵੇਂ ਹਲਕਾ ਕੰਮ ਚਾਹੀਦਾ, ਇੱਥੇ ਇੱਥੇ ਇਹ ਵਾਲੀ ਲੈਸ ਐਡ ਕਰਨੀ ਹੈ ਜਾਂ ਕੁਝ ਵੀ ਹੈ ਨਾ, ਕੋਈ ਵੀ ਚੇਂਜਸ ਕਰਾਉਣੇ ਹੁੰਦੇ ਤੁਸੀਂ ਸਾਨੂੰ ਦੱਸ ਸਕਦੇ ਹੋ। ਅੱਗੇ ਆਪਾਂ ਕਲੀਆਂ ਪਾ ਕੇ ਫਰੋਕ ਬਣਾਈ ਆ। ਬਹੁਤ ਹੀ ਸੋਹਣਾ ਸਟੱਫ ਸੀ, ਆਪਣੇ ਕੋਲੇ ਅਵੇਲੇਬਲ ਹੈ ਜੀ, ਲਵਲੀਨ ਸਟੱਫ ਹੈ ਜੀ ਇਹ। ਇਸ ਪਹਿਲਾਂ ਤੁਸੀਂ ਇਹਦਾ ਨੈਕ ਦੇਖੋ, ਪੋਟਲੀ ਬਟਨ ਲਾ ਕੇ ਇਹਦਾ ਨੈਕ ਡਿਜ਼ਾਈਨ ਬਣਿਆ ਹੋਇਆ, ਛੋਟੇ ਛੋਟੇ ਪੋਟਲੀ ਬਟਨ ਲਾਏ ਗਏ ਨੇ ਤੇ ਕਲੀਆਂ ਪਾ ਕੇ ਇਹ ਜਿਹੜੀ ਫਰੋਕ ਬਣਾਈ ਗਈ ਹੈ। ਇਸ ਦਾ ਜਿਹੜਾ ਬਾਜੂ ਤੇ ਲੇਸ ਇਸ ਤਰ੍ਹਾਂ ਦੀ ਹੈ ਜੀ, ਔਰਗੈਂਜ਼ਾ ਲੇਸ ਦਿੱਤੀ ਗਈ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਹਲਕਾ ਜਿਹਾ ਬਲ ਪਾ ਕੇ ਇਹਨੂੰ ਡਿਜ਼ਾਈਨ ਕੀਤਾ ਜੀ ਬਾਜੂ ਨੂੰ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਜੀ ਇਹ ਵੀ ਸੂਟ। ਵਧੀਆ ਫਲੇਅਰ ਬਣਿਆ ਹੋਇਆ ਜੀ ਤੇ ਨੀਚੇ ਆਪਾਂ ਔਰਗੈਂਜ਼ਾ ਲੇਸ ਜਿਹੜੀ ਬਾਜੂ ਤੇ ਹੈ ਉਹ ਜ਼ਿਆਦਾ ਚੌੜੀ ਦਿੱਤੀ ਗਈ ਹੈ ਇਸ ਤਰ੍ਹਾਂ ਦੀ, ਤੇ ਜਿਹੜੀ ਨੀਚੇ ਘੇਰੇ ਤੇ ਦਿੱਤੀ ਗਈ ਹੈ ਉਹ ਥੋੜੀ ਹਲਕੀ ਜਿਹੀ ਦਿੱਤੀ ਗਈ ਹੈ, ਅੱਧਾ ਕੁ ਇੰਚ ਚੌੜੀ ਲੇਸ ਹੈ ਜੀ। ਬਹੁਤ ਹੀ ਸੋਹਣਾ ਪੀਸ ਬਣ ਕੇ ਰੈਡੀ ਹੋਇਆ ਜੀ ਇਹ ਵੀ। ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਡਿਜ਼ਾਈਨ ਤੇ, ਪ੍ਰਿੰਟ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੁਸੀਂ ਪ੍ਰਿੰਟ ਸਾਡੇ ਤੋਂ ਵੀ ਬਾਈ ਕਰ ਸਕਦੇ ਹੋ, ਖੁਦ ਦੇ ਸਟੱਫ ਤੇ ਵੀ ਰੈਡੀ ਕਰਾ ਸਕਦੇ ਹੋ। ਬਹੁਤ ਹੀ ਸੋਹਣੇ ਬਣ ਕੇ ਪੀਸ ਰੈਡੀ ਹੁੰਦੇ ਨੇ ਜੀ। ਬਾਕੀ ਜਿਹੜਾ ਤੁਹਾਨੂੰ ਹਨਾ ਜਿਹੜੇ ਸਟੱਫ ਹੁੰਦਾ ਇਹ ਇਹ 'ਚ ਜਾਨ ਤਾਂ ਫਿਰ ਜੀ ਸਟਿਚਿੰਗ ਨਾਲ ਹੀ ਪੈਂਦੀ ਹੈ, ਸਟਿਚਿੰਗ ਨਾਲ ਹੀ ਸੋਹਣੇ ਬਣਦੇ ਆ ਸੂਟ। ਸਿੰਪਲ ਸੂਟ ਇੰਨਾ ਸੋਹਣਾ ਨਹੀਂ ਲੱਗਦਾ ਹੁੰਦਾ ਜਿੰਨਾ ਸਟਿਚਿੰਗ ਨਾਲ ਵਧੀਆ ਲੱਗਦਾ। ਇਹਦੇ ਨਾਲ ਆਪਾਂ ਨੇ ਕਸਟਮਰ ਨੇ ਇਹ ਵਾਲੀ ਬਾਟਮ ਲਈ ਸੀ ਆਪਣੇ ਤੋਂ ਹੀ। ਕਾਫੀ ਇਹ 'ਚ ਵਾਈਟ ਕਲਰ 'ਚ ਵੀ ਅਵੇਲੇਬਲ ਹੈ ਆਪਣੇ ਕੋਲੇ ਤੇ ਆਫ ਵਾਈਟ 'ਚ ਵੀ ਤੁਹਾਨੂੰ ਇਹ ਬਾਟਮ ਮਿਲ ਜੂਗੀ। ਨੀਚੇ ਇਸ ਦੇ ਨੈਟ ਲੱਗਿਆ ਹੋਇਆ, ਇਸ ਤਰ੍ਹਾਂ ਦੀ ਡਿਜ਼ਾਈਨ ਡਿਜ਼ਾਈਨਿੰਗ ਹੋਈ ਹੋਈ ਹੈ ਜੀ ਇਸ ਤੇ। ਕਾਫੀ ਤਰ੍ਹਾਂ ਦੇ ਚ ਜਿਵੇਂ ਔਰਗੈਂਜ਼ਾ ਦਾ ਪੈਚ ਹੁੰਦਾ ਇਹਦੇ ਨੀਚੇ, ਉਹ ਵੀ ਅਵੇਲੇਬਲ ਹੈਗੀ ਹੈ ਜੀ। ਨੈਟ ਵਾਲੀ ਵੀ ਆਪਣੇ ਕੋਲ ਹੈਗੀ ਆ, ਤੁਸੀਂ ਇਹ ਵੀ ਬਾਈ ਕਰ ਸਕਦੇ ਹੋ ਜੀ। ਅੱਗੇ ਆਪਣਾ ਸੂਟ ਹੈ ਜੀ ਕੋਟਾ ਡੋਰੀ ਦੇ ਦੁਪੱਟਿਆਂ ਨਾਲ। ਆਪਣੇ ਕੋਲੇ ਟਿਸਟਾ ਦੇ ਮੈਚਿੰਗ ਸੂਟ ਆਏ ਸੀ, ਉਹਨਾਂ 'ਚ ਆਪਾਂ ਇਹ ਸੂਟ ਡਿਜ਼ਾਈਨ ਕੀਤਾ। ਪਹਿਲਾਂ ਸ਼ਰਟ ਦਾ ਦਿਖਾਉਂਦੇ ਹਾਂ ਜੀ ਆਪਾਂ।
ਮੈਚਿੰਗ ਸੂਟ ਹੈ ਜੀ ਇਹ, ਸ਼ਰਟ ਪ੍ਰਿੰਟਡ ਸ਼ਰਟ ਹੈ। ਤੇ ਦੇਖੋ ਤੁਸੀਂ, ਪਲੇਨ ਜਿਹੜਾ ਪਲੇਨ ਸਟੱਫ ਸੀਗਾ ਬਾਟਮ ਦਾ, ਉਹ ਆਪਾਂ ਗਲੇ ਤੇ ਬੁਕਰਮ ਤੇ ਉਹ ਲਾਇਆ ਗਿਆ ਪੇਸਟ ਕਰਕੇ, ਸਿੰਪਲ ਲੇਸ ਦਿੱਤੀ ਗਈ ਹੈ ਜੀ ਇਸ ਤੇ। ਤੇ ਸੇਮ ਇਸ ਤਰ੍ਹਾਂ ਬਾਜੂ ਤੇ ਕੀਤਾ ਕੰਮ ਆਪਾਂ, ਬਾਟਮ ਨਾਲ ਦਾ ਪੈਚ ਲਗਾ ਕੇ ਸਿੰਪਲ ਲੇਸ ਨਾਲ ਡਿਜ਼ਾਈਨ ਕੀਤਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ, ਸਿੰਪਲ ਜਿਹਾ ਡਿਜ਼ਾਈਨ ਹੈ। ਬਾਕੀ ਉਹਨਾਂ ਨੇ ਕਿਹਾ ਸੀ ਵੀ ਜ਼ਿਆਦਾ ਡਿਜ਼ਾਈਨਿੰਗ ਸਾਨੂੰ ਨਹੀਂ ਚਾਹੀਦੀ, ਤਾਂ ਆਪਾਂ ਸਿਰਫ ਜਿਹੜਾ ਨੈਕ ਤੇ ਬਾਜੂ ਤੇ ਹੀ ਡਿਜ਼ਾਈਨ ਕੀਤਾ ਹੈ ਸੂਟ, ਤੇ ਹਲਕਾ ਜਿਹਾ ਆਪਾਂ ਪੌਂਚਿਆਂ ਤੇ ਡਿਜ਼ਾਈਨ ਕੀਤਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪੇਂਟੈਕਸ ਪਾ ਕੇ ਸਿੰਪਲ ਆਪਾਂ ਲੇਸ ਦੇ ਦਿੱਤੀ ਹੈ ਬਿਲਕੁਲ ਨੀਚੇ ਤੋਂ। ਬਾਕੀ ਤੁਸੀਂ ਚੇਂਜ ਕਰਾ ਸਕਦੇ ਹੋ, ਜੇ ਘੇਰੇ ਤੇ ਵੀ ਕੰਮ ਕਰਵਾਉਣਾ ਚਾਹੁੰਦੇ ਹੋ, ਪੈਚ ਵਗੈਰਾ ਲਾ ਕੇ ਕਰਵਾ ਸਕਦੇ ਹੋ। ਬਾਕੀ ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਸੀ, ਉਹਨਾਂ ਨੇ ਸਿੰਪਲ ਰੱਖਣ ਲਈ ਕਿਹਾ ਸੀ। ਇਹ ਆਪਣੇ ਕੋਲੇ ਸੂਟ ਆਏ ਸੀ ਜੀ, ਚੌਵੀ ਸੌ ਦੀ ਰੇਂਜ 'ਚ ਆਏ ਸੀ। ਬਹੁਤ ਸੋਹਣੇ ਜਿਹੜੇ ਸੂਟ ਨੇ, ਕੋਟਾ ਡੋਰੀਆ ਦੇ ਦੁਪੱਟੇ ਲਾਏ ਗਏ ਨੇ। ਸਟੱਫ ਵੀ ਬਹੁਤ ਸੋਹਣਾ ਜੀ, ਟਿਸਟਾ ਬ੍ਰਾਂਡ 'ਚ। ਉਮੀਦ ਕਰਦੀ ਹਾਂ ਜੀ ਜਿਹੜੇ ਅੱਜ ਦੇ ਸਾਡੇ ਡਿਜ਼ਾਈਨ ਸੀ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਜਿਨ੍ਹਾਂ ਜਿਨ੍ਹਾਂ ਨੂੰ ਇਹ ਡਿਜ਼ਾਈਨ ਪਸੰਦ ਆਏ ਜਾਂ ਹੋਰ ਵੀ ਡਿਜ਼ਾਈਨ ਬਣਵਾਉਣੇ ਨੇ, ਤੁਸੀਂ ਸਾਡਾ WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਨੜਿਨਵੇਂ ਇੱਕ ਪੰਜਾਹ ਪਚੱਤਰ ਨੌ ਅਠੱਤਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।